ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਆ ਜਿਹੜੇ ਆਪਣੇ ਪਰਸੋਂ ਪੱਠਿਆਂ ਦੀ ਵੀਡੀਓ ਪਾਈ ਸੀਗੀ, ਪੱਠੇ ਖੜੇ ਸੀਗੇ, ਪੱਠੇ ਵੱਢ ਕੇ ਵੇਚ ਕੇ ਤੇ ਹੁਣ ਆਪਾਂ ਥਾਂ ਕਰਤਾ ਤਿਆਰ ਗੋਭੀ ਲਾਉਣ ਵਾਸਤੇ। ਇਹ ਆਪਾਂ ਗੋਭੀ ਚਾਲੀ ਇਕਵੰਜਾ ਸੈਮੀਨਸ ਦੀ ਤੇ ਲੱਗੇ ਪਏ ਆ ਪੈਲੀ ਵਾਹੁਣ ਹੋਵੇ। ਇਹ ਤੋਂ ਬਾਅਦ ਇੱਕ ਵਾਰੀ ਆਪਾਂ ਰੋਟਾਵੇਟਰ ਇੱਥੇ ਮਾਰਾਂਗੇ, ਰੋਟਾਵੇਟਰ ਮਾਰ ਕੇ ਤੇ ਫਿਰ ਦੁਬਾਰਾ ਹਲ ਮਾਰ ਕੇ ਤੇ ਵੱਟਾਂ ਪਾ ਦਾਂਗੇ। ਤੇ ਬਾਕੀ ਜਿਹੜੀ ਬਾਅਦ ਚ ਲਾਉਣੀ ਆ, ਜਿਹੜੀ ਦੀਵਾਲੀ ਦੇ ਟਾਈਮ ਤੇ ਆਊਗੀ, ਉਹ ਆਵੇ ਆਪਣੀ ਪੰਦਰਾਂ ਸੌ ਨੌ ਬਾਸਪਤੀ ਖੜੀ ਆ, ਉਹ ਆਪਾਂ ਗੋਭੀ ਇੱਧਰ ਲਾਉਣੀ ਆ। ਤੇ ਬਾਕੀ ਨਾਲ ਉਦੋਂ ਹੋਰ ਕੋਈ ਸਬਜ਼ੀ ਲਾਵਾਂਗੇ। ਇਹ ਅੱਧ ਕੁ ਤੱਕ ਨਿਸਰ ਗਈ ਆ ਤੇ ਆਹ ਦੋ ਤਿੰਨ ਦਿਨ ਲੇਟ ਸੀਗੀ, ਉਹ ਪਹਿਲਾਂ ਲੱਗੀ ਸੀਗੀ ਲੰਮੀ ਲੈਣ, ਤੇ ਆਹ ਜਿਹੜੀ ਆ ਇਹ ਬਾਅਦ ਚ ਲੱਗੀ ਸੀਗੀ ਤੇ ਦੋ ਕੁ ਦਿਨ ਬਾਅਦ ਨਿਸਰਦੀ ਆਊਗੀ, ਨਿਸਰਦੀ ਆਉਂਦੀ ਆ, ਦੋ ਤਿੰਨਾਂ ਦਿਨਾਂ ਤੱਕ ਨਿਸਰ ਜੂਗੀ। ਉਹ ਪਰੇ ਸਾਰੀ ਨਿਸਰ ਗਈ ਆ। ਜ਼ੂਮ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਨੇ ਆਵੇ ਤੇ ਤੁਹਾਨੂੰ ਦਿਖਦੀ ਹੋਣੀ ਨਿਸਰੀ, ਵੱਖਰਾ ਜਿਹਾ ਰੰਗ ਹੋਇਆ ਪਿਆ। ਤੇ ਬਾਕੀ ਤੁਹਾਨੂੰ ਸ਼ਾਮ ਨੂੰ ਫੇਰ ਲਾਈਵ ਹੋ ਕੇ ਵਿਖਾਵਾਂਗੇ ਗੋਭੀ ਕਿਵੇਂ ਲਾਈ ਜਾਂਦੇ ਆ। ਤੇ ਕਰੀਏ ਆਪਾਂ ਤਿਆਰੀ ਕਰਤੀ ਆ ਗੋਭੀ ਦੀ। ਬਾਕੀ ਸਾਰੇ ਭਰਾ ਆਹ ਮਹੀਨਿਆਂ 'ਚ ਦਰਖਤ ਜ਼ਰੂਰ ਲਾਉਣ। ਆਪਣੇ ਵੀ ਆਵੇ ਜਾਮਨ ਲਾਏ ਆ, ਕੁਛ ਵਿੱਚੋਂ ਥੋੜ੍ਹੇ ਜਿਹੇ ਮਰ ਗਏ ਉੱਥੇ, ਹੁਣ ਉਹਦੀ ਥਾਂ 'ਤੇ ਚੀਕੂ ਜਾਂ ਟਾਹਲੀਆਂ ਲਿਆ ਕੇ ਲਾਵਾਂਗੇ। ਆ ਜਾਮਣ ਹੋ ਜਾਣਗੇ, ਗਾਂ ਚੀਕੂ ਹੋ ਜਾਣਗੇ, ਟਾਹਲੀਆਂ ਹੋ ਜਾਣਗੀਆਂ। ਤੇ ਆਹ ਤੂਤ ਦਾ ਦਰਖਤ ਆ ਤੇ ਐਨ ਸਾਢੇ ਬਾਰਾਂ ਦਾ ਟਾਈਮ ਆ ਤੇ ਇੱਥੇ ਪੂਰੀ ਠੰਡੀ ਹਵਾ ਆਉਂਦੀ ਪਈ ਆ। ਤੇ ਉਹ ਡੀਕ ਰਹਿ ਗਈ ਇੱਕ ਉਹ ਪਰੇ ਟਾਹਲੀ। ਜਿੰਨੇ ਵੀ ਤੁਹਾਡੇ ਤੋਂ ਵੱਧ ਤੋਂ ਵੱਧ ਦਰਖਤ ਲੱਗਦੇ ਓਨੇ ਜ਼ਰੂਰ ਲਾਓ। ਤੇ ਬਾਕੀ ਸ਼ਾਮ ਨੂੰ ਫਿਰ ਤੁਹਾਨੂੰ ਲਾਈਵ ਹੋ ਕੇ ਵਿਖਾਵਾਂਗੇ। ਬਸ ਲਾਈਟ ਆਉਣ ਵਾਲੀ ਆ, ਲਾਈਟ ਆ ਗਈ ਤੇ ਉਸ ਤੋਂ ਬਾਅਦ ਵੱਟਾਂ ਪਾ ਕੇ ਤਿੰਨ ਕੁ ਵਜੇ ਕੇ ਭਰ ਦਾਂਗੇ ਤੇ ਚਾਰ ਕੁ ਵਜੇ ਗੋਭੀ ਲਾਉਣੀ ਸ਼ੁਰੂ ਕਰ ਦਾਂਗੇ। ਕੁਛ ਅੱਜ ਲਾ ਲਾਂਗੇ, ਕੁਛ ਕੱਲ੍ਹ ਨੂੰ ਲਾ ਲਾਂਗੇ। ਸੈਮੀਨਸ ਦੀ ਲਾਉਣ ਲੱਗੇ ਆ ਜੀ। ਠੀਕ ਹੈ ਜੀ, ਧੰਨਵਾਦ ਜੀ।